ਕੀ ਲੱਗਦਾ ਉਧਰ ਤੁਹਾਡੇ ਪਿੰਡ ਦਾ ਇੱਕ ਦੋਹਤਾ ਅਕਾਲੀ ਪਾਰਟੀ ਦੇ ਵਿੱਚ ਜਾਣੀ ਕਿ ਮੈਦਾਨ 'ਚ ਉਤਰਿਆ, ਕੀ ਲੱਗਦਾ ਵੀ ਕੌਣ ਬਾਜੀ ਮਾਰੂਗਾ?
ਪਰ ਅਸੀਂ ਤਾਂ ਆਪਦੇ ਦੋਹਤੇ ਨੂੰ ਹੀ ਪਾਵਾਂਗੇ।
ਆਮ ਤੌਰ ਤੇ ਕਹਿੰਦੇ ਪਿੰਡ ਦਾ ਕੰਮ ਨਹੀਂ ਕਰਦੇ ਹੁੰਦੇ ਜੇ ਕੋਈ ਲੀਡਰ ਬਣ ਜੇ ਤਾਂ ਜਾਣੀ ਕਿ।
ਨਹੀਂ, ਸਾਡੇ ਖਾਸ ਕਰਕੇ ਸਰਦਾਰ ਨਛੱਤਰ ਸਿੰਘ ਜੀ ਬਰਾੜ, ਉਹਨਾਂ ਨੇ ਪਿੰਡ ਲਈ ਬਹੁਤ ਕੁਛ ਕੀਤਾ। ਨਹੀਂ, ਨਸ਼ਾ ਨਹੀਂ ਖਤਮ ਹੋਇਆ ਜੀ ਅਜੇ। ਨਸ਼ਾ ਤਾਂ ਜੇ ਆਪਾਂ ਕਹਿ ਦਈਏ ਵੀ ਜੇ ਅੱਗੇ 5 ਸੀ ਹੁਣ 50 ਹੈ।
ਅਕਾਲੀ ਸਰਕਾਰ 'ਚ ਤੁਹਾਡੇ ਜਾਣੀ ਕਿ ਪਿੰਡ ਦੇ ਵਿੱਚ ਕਿੰਨੇ ਕੁ ਬੱਚੇ ਨੌਕਰੀਆਂ ਮਿਲੀਆਂ?
ਨੌਕਰੀਆਂ ਜਿੰਨੀਆਂ ਕੁ ਨਿਕਲੀਆਂ ਓਨੀਆਂ ਕੁ ਮਿਲੀਆਂ ਸੀ, ਇਹ ਜਿਹੀ ਗੱਲ ਨਹੀਂ, ਹਾਂ ਮਿਲੀਆਂ।
ਤੁਸੀਂ ਅਕਾਲੀ ਹੋ ਕਾਂਗਰਸੀ ਹੋ?
ਅਸੀਂ ਤਾਂ ਦੋਨੇ ਕੁਛ ਹੀ ਆ ਬਾਈ।
ਅੱਛਾ, ਮਿਕਸ ਜੀ ਹੋ।
ਹਾਂ।
ਹੁਣ ਕਿਵੇਂ ਲੱਗਦਾ ਜੇ ਅਕਾਲੀਆਂ ਨੇ ਜਾਣੀ ਕਿ ਐਲਾਨ ਕਰਤਾ ਰਾਜਵਿੰਦਰ ਸਿੰਘ ਨੂੰ, ਜਾਣੀ ਕਿ ਤੁਹਾਡੇ ਪਿੰਡ ਦਾ ਦੋਹਤਾ, ਕਿਵੇਂ ਲੱਗਦਾ?
ਠੀਕ ਆ, ਵਧੀਆ ਜੀ, ਉਹਨੇ ਵੋਟਾਂ ਪਾਉਣੀਆਂ ਜੀ ਤਾਂ।
ਕਿਵੇਂ ਲੱਗਦਾ ਬਾਪੂ ਜੀ ਤੁਹਾਨੂੰ?
ਕੱਖ ਵੀ ਨਹੀਂ ਮੈਂ ਤਾਂ।
ਬਾਈ ਤੁਹਾਨੂੰ ਕਿਵੇਂ ਲੱਗਦਾ?
ਉਹ ਤਾਂ ਸਾਰੇ ਹੀ ਚੰਗੇ ਲੱਗਦੇ ਆ, ਕਰਨਾ ਤਾਂ ਕਿਸੇ ਨੇ ਕੁਛ ਹੈ ਨਹੀਂ, ਬਸ ਵੋਟਾਂ ਲੈ ਕੇ ਆਵਾਜ਼ ਦੇ ਘਰੇ ਆਪਦੇ, ਜਿੱਤ ਕੇ ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਕਹਿੰਦੇ ਵੀ ਜ਼ਿਆਦਾ ਕੰਮ ਡਿਵੈਲਪਮੈਂਟ ਹੋਈ ਹੈ ਜਾਣੀ ਕਿ ਅਕਾਲੀਆਂ ਦੇ ਰਾਜ 'ਚ, ਉਦੋਂ ਬਾਅਦ ਜਾਣੀ ਕਿ ਜਿਹੜੀ ਡਿਵੈਲਪਮੈਂਟ ਘਟ ਗਈ, ਇਹ ਗੱਲ ਸੱਚ ਹੈ ਜਾਂ ਕਿਵੇਂ?
ਜਾਣੀ ਕਿ ਵੀ ਹਰੇਕ ਨੇ ਆਪਦੀ ਮੱਤ ਨਾਲ ਵੋਟ ਪਾਉਣੀ ਹੈ, ਸਾਰੇ ਚੰਗੇ ਆ ਤੇ ਸਾਰੇ ਹੀ ਮੰਦੇ ਆ, ਜਿਹਨੂੰ ਕਹਿ ਦਈਏ ਪੰਜਾਬੀ 'ਚ ਵੀ ਸਾਡਾ ਪਿੰਡ ਕਿਸੇ ਦਾ ਵਿਰੋਧ ਨਹੀਂ ਕਰਦਾ। ਜਾਣੀ ਕਿ ਵੀ ਦਰਵੇਸ਼ ਬੰਦੇ ਹੀ ਉੱਠੇ ਸਾਡੇ ਪਿੰਡ ਦਾ, ਜਿੰਨੇ ਵੀ ਉੱਠੇ ਆ ਸਿਆਸਤਦਾਨ, ਕੋਈ ਜਾਣੀ ਕਿ ਅੱਗ ਲੱਗੜਾ ਉੱਠਿਆ ਹੀ ਨਹੀਂਗਾ ਜਿਹਨੂੰ ਕਹਿ ਦਈਏ ਆਪਾਂ।
ਮੋਦੀ ਮਾਰੂਗਾ ਬਾਜੀ ਫਿਰ?
ਹਾਂਜੀ, ਮੋਦੀ ਨੂੰ ਪਾ ਵੋਟਾਂ 2000 ਰੁਪਏ ਸਾਨੂੰ ਦਿੰਦਾ ਕਿਸਾਨਾਂ ਨੂੰ ਉਹ।
ਅੱਛਾ।
ਹਾਂਜੀ।
ਤੇ ਉਹ ਤਾਂ ਕਹਿੰਦੇ ਕਿਸਾਨਾਂ ਤੇ ਬੰਬ ਸਿੱਟੀ ਜਾਂਦਾ, ਤੂੰ ਕਹਿੰਦਾ।
ਲੈਣ ਦੀ ਕੋਈ ਗੱਲ ਨਹੀਂ।
ਅੱਛਾ।
ਮਰ ਜਾਣ ਕੁਛ ਨਹੀਂ ਹੁੰਦਾ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਪੰਜ ਕਰਾਈ ਕਲਾਂ ਦੇ ਵਿੱਚ, ਜਾਣੀ ਕਿ ਇਹ ਸਿਆਸਤਦਾਨਾਂ ਦਾ ਜਾਣੀ ਕਿ ਪਿੰਡ ਮੰਨਿਆ ਜਾਂਦਾ ਹੈ। ਅੱਜ ਅਸੀਂ ਪਿੰਡਾਂ ਦੇ ਵਿੱਚੋਂ ਪੁੱਛਾਂਗੇ ਜਾਣੀ ਕਿ ਇੱਥੋਂ ਦੇ ਜਾਣੀ ਕਿ ਜਿਹੜੇ ਪੁਰਾਣੀ ਗੱਲ ਕਰੀਏ ਸਿਆਸਤਦਾਨ, ਜਿਵੇਂ ਜੋਗਿੰਦਰ ਸਿੰਘ ਪੰਜ ਕਰਾਈ, ਗੁਰਦੇਵ ਸਿੰਘ ਜੀ ਬਾਦਲ, ਜਾਣੀ ਕਿ ਹੋਰ ਵੀ ਕਾਫੀ ਸਿਆਸਤਦਾਨ ਜਾਣੀ ਕਿ ਇਸ ਪਿੰਡ ਦੇ ਵਿੱਚੋਂ ਮੈਦਾਨ ਘੋਲਦੇ ਆ। ਮੈਦਾਨ ਦੇ ਵਿੱਚ ਕਿਵੇਂ ਲੱਗਦਾ ਜਾਣੀ ਕਿ ਐਤਕੀ ਕਰਮਜੀਤ ਅਨਮੋਲ ਨੂੰ ਟਿਕਟ ਦੇ ਦਿੱਤੀ ਹੈ, ਕੀ ਲੱਗਦਾ ਉਧਰ ਤੁਹਾਡੇ ਪਿੰਡ ਦਾ ਇੱਕ ਦੋਹਤਾ ਅਕਾਲੀ ਪਾਰਟੀ ਦੇ ਵਿੱਚ ਜਾਣੀ ਕਿ ਮੈਦਾਨ 'ਚ ਉਤਰਿਆ, ਕੀ ਲੱਗਦਾ ਵੀ ਕੌਣ ਬਾਜੀ ਮਾਰੂਗਾ?
ਬਾਕੀ ਜੀ ਜਿਹੜਾ ਹੈਗਾ ਇਹ ਜਨਤਾ ਦੇ ਹੱਥ ਆ, ਪਰ ਅਸੀਂ ਤਾਂ ਆਪਦੇ ਦੋਹਤੇ ਨੂੰ ਹੀ ਪਾਵਾਂਗੇ।
ਅੱਛਾ ਜੀ। ਕਾਰਨ ਕਿਉਂ, ਕਾਰਨ ਕੋਈ?
ਕਾਰਨ ਕੀ, ਕਾਰਨ ਸਾਡਾ ਹੈਗਾ ਜੀ, ਯਾਨੀ ਕਿ ਗੁਰਦੇਵ ਸਿੰਘ ਬਾਦਲ ਨੇ ਸਾਡੇ ਹਲਕੇ ਦੇ ਪਿੰਡ ਦੇ ਵਿੱਚ ਖਾਸ ਕਰਕੇ ਬਹੁਤ ਕੰਮ ਕੀਤੇ ਆ ਉਹਦੇ ਮੂੰਹ ਨੂੰ ਕਹਿ ਲਓ।
ਜੀ।
ਬਾਕੀ ਸਰਦਾਰ ਨਛੱਤਰ ਸਿੰਘ ਜੀ ਬਰਾੜ, ਚੇਅਰਮੈਨ ਮਾਰਕੀਟ ਕਮੇਟੀ ਸਾਬਕਾ ਮਰਹੂਮ, ਉਹਨਾਂ ਦੇ ਮੂੰਹ ਨੂੰ, ਸੂਬਾ ਸਿੰਘ ਬਾਦਲ ਆ ਹੁਣ ਵਧੀਆ ਲੋਕਾਂ ਦੇ ਵਿੱਚ ਦੇ ਕੰਮ ਤਾਂ ਜਿਹੜੇ ਜਾਣੀ ਕਿ ਉਹ ਕਹਿ ਦਈਏ ਵੀ ਉਹਨਾਂ ਤੋਂ ਨਹੀਂ ਹੁੰਦੇਗੇ ਕਿਉਂਕਿ ਸਰਕਾਰ ਹੋਰ ਹੈ।
ਜੀ। ਜੀ ਜੀ ਜੀ।
ਤੇ ਪਰ ਲੋਕਾਂ ਦੇ ਵਿੱਚ ਵਧੀਆ ਉਹਨਾਂ ਦਾ ਆਉਣ ਜਾਣ ਹੈ ਤੇ ਵਧੀਆ।
ਜੀ। ਜਦੋਂ ਮੌਜੂਦਾ ਸਰਕਾਰ ਸੀ ਅਕਾਲੀ ਪਾਰਟੀ ਦੀ, ਤੁਹਾਡੇ ਗੁਰਦੇਵ ਸਿੰਘ ਜਾਣੀ ਕਿ ਇੱਥੋਂ ਦੇ ਖੇਤੀਬਾੜੀ ਮੰਤਰੀ ਰਹੇ ਆ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ, ਉਦੋਂ ਕਿੰਨੇ ਕੰਮ ਹੁੰਦੇ ਸੀ ਤੁਹਾਡੇ?
ਬਹੁਤ ਜ਼ਿਆਦਾ ਜੀ, ਪਿੰਡ ਦੇ ਖਾਸ ਕਰਕੇ, ਲੋਕਾਂ ਦੇ ਨਿੱਜੀ ਨਹੀਂ ਆਪਾਂ ਕਹਿ ਸਕਦੇ ਵੀ ਪਿੰਡ ਦੇ ਵਿਕਾਸ ਬਹੁਤ ਜ਼ਿਆਦਾ ਹੋਏ ਆ।
ਜੀ, ਪਿੰਡ ਦੇ ਹੀ। ਆਮ ਤੌਰ ਤੇ ਕਹਿੰਦੇ ਪਿੰਡ ਦਾ ਕੰਮ ਨਹੀਂ ਕਰਦੇ ਹੁੰਦੇ ਜੇ ਕੋਈ ਲੀਡਰ ਬਣ ਜੇ ਤਾਂ ਜਾਣੀ ਕਿ।
ਨਹੀਂ, ਸਾਡੇ ਖਾਸ ਕਰਕੇ ਸਰਦਾਰ ਨਛੱਤਰ ਸਿੰਘ ਜੀ ਬਰਾੜ, ਉਹਨਾਂ ਨੇ ਪਿੰਡ ਲਈ ਬਹੁਤ ਕੁਛ ਕੀਤਾ ਹੈ।
ਜੀ।
ਜਾਣੀ ਕਿ ਜਿਹਨੂੰ ਕਹਿ ਦਈਏ ਸਟੇਡੀਅਮ, ਜਰਮੇਜੀਅਮ ਮਾਰਕੀਟ ਕਾ ਇੱਥੇ ਕਮੇਟੀ ਦਾ ਹਾਲ ਬਣਾਇਆ ਵਧੀਆ ਕੰਮ ਕੀਤੇ ਉਹਨਾਂ ਨੇ, ਜਾਣੀ ਕਿ ਮੰਡੀ ਦਾ ਫੜ ਪੱਕਾ ਕੀਤਾ ਹੋਰ ਵਧੀਆ ਕੰਮ ਪਿੰਡ ਦੇ ਵਿੱਚ ਸਾਰੀਆਂ ਗਲੀਆਂ ਨਾਲੀਆਂ ਸੜਕਾਂ ਬਣਾਈਆਂ, ਜਾਣੀ ਕਿ ਵੀ ਗਲੀਆਂ ਨਾਲੀਆਂ ਨਹੀਂ ਕਹਿ ਸਕਦੇ, ਸੜਕਾਂ ਬਣਾਈਆਂ ਪਿੰਡ ਦੇ ਵਿੱਚ ਸਾਰੇ।
ਜੀ। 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 ਜੀ।
ਭਗਵੰਤ ਮਾਨ ਨੇ ਵੇਖੇ, ਭਗਵੰਤ ਮਾਨ ਕਹਿੰਦਾ ਮੈਂ ਵੀ ਬਹੁਤ ਕੰਮ ਕੀਤੇ ਆ, ਇਹਨੇ ਰੁਜ਼ਗਾਰ ਦੇ ਦਿੱਤੇ, ਨਸ਼ਾ ਖਤਮ ਕਰਤਾ।
ਨਹੀਂ, ਨਸ਼ਾ ਨਹੀਂ ਖਤਮ ਹੋਇਆ ਜੀ ਅਜੇ। ਨਸ਼ਾ ਤਾਂ ਜੇ ਆਪਾਂ ਕਹਿ ਦਈਏ ਵੀ ਜੇ ਅੱਗੇ 5 ਸੀ ਹੁਣ 50 ਹੈ ਨਸ਼ਾ ਵਧਿਆ।
ਜੀ।
10 ਗੁਣਾ ਵਧਿਆ।
ਹਾਂ।
ਇੱਕ ਗੱਲ ਹੋਰ ਵੀ, ਤੁਹਾਡੇ ਇੱਥੋਂ ਅਕਾਲੀਆਂ ਨੇ ਵੀ ਰਾਜ ਕਰਿਆ, ਤੁਹਾਡੇ ਪਿੰਡ ਦੇ ਸਿਆਸਤਦਾਨਾਂ ਦੇ ਵੀ, ਜਾਣੀ ਕਿ ਕਾਂਗਰਸ ਨੇ ਵੀ ਕਰਿਆ। ਕਾਂਗਰਸ ਦੇ ਰਾਜ 'ਚ ਵੀ ਇੰਨਾ ਕੰਮ ਹੁੰਦਾ ਸੀ, ਜਿਵੇਂ ਗੁਰਦੇਵ ਬਾਦਲ ਤੁਸੀਂ ਕਹਿੰਦੇ ਬਹੁਤ ਕੰਮ ਕਰਦੇ ਜਦੋਂ ਅਕਾਲੀਆਂ ਦੀ ਸਰਕਾਰ ਸੀ। ਜੋਗਿੰਦਰ ਪੰਜ ਕਰਾਈ ਰਿਹਾ ਤੁਹਾਡੇ ਇੱਥੇ ਐਮਐਲਏ ਰਿਹਾ, ਉਹ ਵੀ ਮੌਜੂਦਾ ਸਰਕਾਰ ਦੇ ਵਿੱਚ।
ਉਹਦਾ ਕਾਰਨ ਤੁਹਾਨੂੰ ਦੱਸ ਦੇਣਾ ਨਾ। ਨਹੀਂ, ਡੱਕਾ ਉਹ ਕਾਰਨ ਹੋਰ ਸੀ ਨਾ, ਜਿਹੜਾ ਗੁਰਦੇਵ ਸਿੰਘ ਬਾਦਲ ਸੀ ਉਹ ਕੈਬਨਿਟ ਮੰਤਰੀ ਸੀ, ਇਹ 'ਚ ਤੁਹਾਨੂੰ ਪਤਾ ਹੈ। ਤੇ ਕੈਬਨਿਟ ਮੰਤਰੀ ਹੁੰਦਿਆਂ ਹੋਇਆਂ ਵੀ ਕੋਈ ਵੀ ਕੰਮ ਹੈ ਵੀ ਉਹਦਾ ਪਹਿਲ ਦੇ ਆਧਾਰ ਤੇ ਹੁੰਦਾ ਸੀ ਇਸ ਕਰਕੇ ਵੀ ਕੰਮ ਗੁਰਦੇਵ ਸਿੰਘ ਬਾਦਲ ਨੇ ਕੀਤੇ ਵੱਧ।
ਜੀ।
ਬਾਕੀ ਇਹ ਜੀ ਗੱਲ ਨਹੀਂ, ਜੋਗਿੰਦਰ ਸਿੰਘ ਨੇ ਕੰਮ ਕੀਤੇ ਆ, ਆਪਾਂ ਕਹਿ ਦਈਏ ਵੀ ਨਹੀਂ ਕੀਤੇ, ਵਧੀਆ ਕੀਤੇ ਕੰਮ, ਵਧੀਆ ਐਮਐਲਏ।
ਉਹਨਾਂ ਦਾ ਪਰਿਵਾਰ ਕਿਵੇਂ ਹੈ? ਜਿਵੇਂ ਸੂਬਾ ਸਿੰਘ ਬਾਦਲ ਹੈ, ਜਿਵੇਂ ਕਿ ਉਹ ਲੋਕਾਂ ਦੇ ਵਿੱਚ ਵਿਚਰਦੇ ਆ ਉਸੇ ਤਰ੍ਹਾਂ ਜਿਵੇਂ ਉਹਨਾਂ ਦਾ ਬਾਪ ਵਿਚਰਦਾ ਸੀ ਲੋਕਾਂ 'ਚ?
ਨਹੀਂ, ਆਪਾਂ ਨਹੀਂ ਇਹਦੇ ਬਾਰੇ।
ਨਹੀਂ, ਕੰਮ ਕਾਰ ਮੈਂ ਉਹ ਨਹੀਂ ਕਹਿੰਦਾ ਵੀ ਜਿਵੇਂ ਗੁਰਦੇਵ ਸਿੰਘ ਤੁਹਾਡੇ ਕੰਮ ਆਉਂਦਾ ਸੀ, ਗੁਰਦੇਵ ਸਿੰਘ ਬਾਦਲ, ਸੂਬਾ ਸਿੰਘ ਵੀ ਉਦਾਂ ਹੀ ਕੰਮ ਆਉਂਦਾ ਲੋਕਾਂ?
ਹਾਂ, ਆਉਂਦਾ, ਯਾਨੀ ਕਿ ਹੋਰ ਕੰਮ ਕੀ ਹੁੰਦਾ, ਲੋਕ ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ, ਕੋਈ ਸੁੱਖ ਦੀ ਘੜੀ ਆ ਤਾਂ ਵੀ ਆਉਂਦਾ, ਜੇ ਦੁੱਖ ਦੀ ਘੜੀ ਤਾਂ ਵੀ ਆਉਂਦਾ, ਇਹੀ ਹੁੰਦਾ ਮੇਨ ਤਾਂ ਤੇ ਕੰਮ ਤਾਂ ਹੁਣ ਤੁਹਾਨੂੰ ਪਤਾ ਦੂਜੀ ਸਰਕਾਰ ਨਹੀਂ, ਉਹ ਤੋਂ ਵਿਚਾਰੇ ਤੋਂ ਹੁੰਦੇ ਵੀ ਕਹਿ ਦਈਏ ਵੀ ਕੰਮ ਕਰਦਾ ਉਹ ਤੇ ਵੀ ਯਾਨੀ ਕਿ ਲੋਕਾਂ ਦੇ ਵਿੱਚ ਬੋਲਚਾਲ ਉਹਦਾ ਵਧੀਆ।
ਜੀ। ਜੀ। ਜੀ, ਅਕਾਲੀ ਸਰਕਾਰ 'ਚ ਤੁਹਾਡੇ ਜਾਣੀ ਕਿ ਪਿੰਡ ਦੇ ਵਿੱਚ ਕਿੰਨੇ ਕੁ ਬੱਚੇ ਨੌਕਰੀਆਂ ਮਿਲੀਆਂ?
ਨੌਕਰੀਆਂ ਜਿੰਨੀਆਂ ਕਿ ਨਿਕਲੀਆਂ ਉਹਨੀਆਂ ਕਿ ਮਿਲੀਆਂ ਹੀ, ਇਹ ਜਿਹੀ ਗੱਲ ਨਹੀਂ, ਹਾਂ ਮਿਲੀਆਂ।
ਜਿਹੋ ਜਿਹੀ ਪੜ੍ਹਾਈ ਸੀ ਬੱਚਿਆਂ ਨੂੰ ਉਹੋ ਜਿਹੀ ਨੌਕਰੀ ਮਿਲੀ ਆ। ਚਲੋ ਇਧਰ ਬਾਈ ਨੂੰ ਪੁੱਛਦਾ, ਤੁਸੀਂ ਇੱਕ ਜੋਗਿੰਦਰ ਦੀ ਗੱਲ ਕਰਦੇ ਸੀ।
ਮੈਂ ਕਿਹਾ ਜੀ ਉਹਨੇ ਤਾਂ ਕੋਈ ਡੱਕਾ ਨਹੀਂ ਕੰਮ ਦਾ ਕੀਤਾ ਸਾਡੇ ਪਿੰਡ ਦਾ ਭਰਾਵਾ।
ਉਧਰ ਚੱਲ। ਅੱਛਾ, ਕਿਸ ਤਰ੍ਹਾਂ?
ਨਹੀਂ, ਉਹ ਤਾਂ ਬੇਕਾਰ ਸੀ ਬੰਦਾ, ਹੋਰ ਕੀ।
ਜੋਗਿੰਦਰ ਪੰਜ ਕਰਾਈ ਨੇ ਜਦੋਂ ਜਿੱਤ ਜਾਂਦਾ ਉਦੋਂ ਬਾਅਦ ਪਿੰਡ ਦਾ ਕੰਮ ਕੋਈ ਨਹੀਂ ਕਰਿਆ?
ਨਾ ਨਾ, ਕੋਈ ਨਹੀਂ ਕੰਮ ਕੀਤਾ।
ਅੱਛਾ।
ਨਹੀਂ ਕੀਤਾ ਕੋਈ ਕੰਮ।
ਦੁੱਖ ਦੇ ਸੁੱਖ ਦੇ ਵੀ ਨਹੀਂ ਗਏ?
ਨਾ ਨਾ, ਉਹਨੇ ਕਿਸੇ ਢੂਆ ਨਹੀਂ ਮਾਰਿਆ ਤਾਂ।
ਅੱਛਾ।
ਨਾ।
ਤੁਸੀਂ ਅਕਾਲੀ ਤੇ ਕਾਂਗਰਸੀ ਹੋ?
ਅਸੀਂ ਤਾਂ ਦੋਨੇ ਕੁਛ ਹੀ ਆ ਬਾਈ।
ਅੱਛਾ, ਮਿਕਸ ਜੀ ਹੋ?
ਹਾਂ
ਜੀ। ਹੁਣ ਕਿਵੇਂ ਲੱਗਦਾ ਜੇ ਹੁਣ ਜਾਣੀ ਕਿ ਮੈਦਾਨ ਦੇ ਵਿੱਚ ਉਹਨਾਂ ਨੇ ਜਾਣੀ ਕਿ ਠਾਤਾ, ਜਾਣੀ ਕਾਂਗਰਸ ਨੇ ਐਲਾਨ ਹੀ ਨਹੀਂ ਕਰਿਆ, ਜਾਣੀ ਕਿ ਅਕਾਲੀਆਂ ਨੇ ਜਾਣੀ ਕਿ ਐਲਾਨ ਕਰਤਾ ਰਾਜਵਿੰਦਰ ਸਿੰਘ ਨੂੰ, ਜਾਣੀ ਕਿ ਤੁਹਾਡੇ ਪਿੰਡ ਦਾ ਦੋਹਤਾ, ਕਿਵੇਂ ਲੱਗਦਾ ਉਹ?
ਠੀਕ ਆ, ਵਧੀਆ ਜੀ, ਉਹਨੇ ਵੋਟਾਂ ਪਾਉਣੀਆਂ ਜੀ ਤਾਂ।
ਅੱਛਾ।
ਹਾਂ।
ਅਕਾਲੀਆਂ ਨੇ ਵੋਟਾਂ ਪਾਉਣੀਆਂ। ਇਹ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚ ਜਾਣੀ ਕਿ ਅਕਾਲੀ ਸਰਕਾਰ 'ਚ ਬਹੁਤ ਜਾਣੀ ਕਿ ਕੰਮ ਹੋਇਆ। ਕਿਵੇਂ ਲੱਗਦਾ ਬਾਪੂ ਜੀ ਤੁਹਾਨੂੰ?
ਮੈਂ ਤੈਨੂੰ ਕੱਖ ਵੀ ਨਹੀਂ ਹੋਇਆ।
ਹਾਂਜੀ?
ਕੱਖ ਵੀ ਨਹੀਂ ਹੋਇਆ ਮੈਂ ਤਾਂ।
ਪਿੰਡ ਦੇ ਵਿੱਚ ਕੰਮ ਹੋਏ ਨਹੀਂ?
ਰੌਲਾ ਖਤਮ, ਸਾਰੇ ਬੰਦੇ ਅਕਾਲੀ ਪਾਰਟੀ ਅਕਾਲੀ ਨੂੰ ਸਲਾਈ ਜਾਂਦੇ, ਆਪਾਂ ਕਿਸੇ ਨੂੰ ਨਿੰਦੇ ਨਹੀਂ, ਰੌਲਾ ਖਤਮ।
ਨਹੀਂ, ਤੁਸੀਂ ਅਸੀਂ ਇਹ ਨਿੰਦਣ ਦੀ
ਬੜੀ ਲਿਆ ਗੁਰਦੇਵ ਸਿੰਘ ਬਾਦਲ, ਉਹ ਸਪਰੇਆਂ ਇੰਨੀਆਂ ਮਾੜੀਆਂ, ਨਰਮੇ ਸਾਰੇ ਬਰਬਾਦ ਹੋ ਗਏ, ਪੈਸੇ ਲਏ ਉਹਨਾਂ ਤੋਂ। ਇਹਨੂੰ ਚਾਰ ਆਨੇ ਮੈਂ ਦੇ ਦਿੰਦਾ, ਬਨਾਰਸ ਜੇਲ੍ਹ ਸੀ ਗੁਰਦੇਵ ਬਾਦਲ 1971 ਚ, ਸੰਤ ਫਤਿਹ ਸਿੰਘ ਗੁਰਦੁਆਰਿਆਂ ਦੇ ਰੌਲੇ ਚ। ਤੇ ਪਹਿਲਾਂ ਅਸੀਂ ਆਗਰੇ ਸੀ, 150 ਬੰਦਾ ਗਏ ਰਮਾਣੇ ਆਪਣੇ ਵਕੀਲ ਮਹਿੰਦਰ ਸਿੰਘ ਰਮਾਣੇ ਨਾਲ, ਤੇ ਉੱਥੋਂ 9 ਦਿਨ ਬਾਅਦ ਅਸੀਂ ਜਾ ਵੜੇ ਬਨਾਰਸ, ਲੜਾਈ ਲੱਗਣੀ ਸੀ। ਉੱਥੇ ਗੁਰਦੇਵ ਬਾਦਲ ਸੀਗਾ, ਡਬਕੀ ਵਜਾਉਂਦਾ ਹੁੰਦਾ ਸੀ। ਇਹਨੂੰ ਮੈਂ ਚਾਰ ਆਨੇ ਦੇ ਦੇਣੇ ਤੇ ਤਿੰਨ ਵਾਰੀ ਧੰਨਵਾਦ ਕਰਦਾ। ਸ਼ਮਸ਼ੇਰ ਸਿੰਘ ਬਰਾੜ ਮੈਨੂੰ ਚਾਰ ਆਨੇ ਦਿੰਦਾ, ਮੈਂ ਧੰਨਵਾਦ ਕਰਦਾ। ਤੇ ਬਾਅਦ 'ਚ ਖੇਤੀਬਾੜੀ ਮੰਤਰੀ ਬਣ ਕੇ ਲੋਕਾਂ ਦੇ ਸਪਰੇਆਂ ਦੇ ਉਹ ਕੰਪਨੀਆਂ ਤੋਂ ਪੈਸੇ ਲੈ ਗਿਆ ਤੇ ਬਰਬਾਦ ਹੋ ਗਏ ਸੀ ਨਰਮੇ, ਕੱਖ ਨਹੀਂ ਕੀਤਾ ਮੈਂ ਤਾਂ ਕਹੂੰਗਾ।
ਕਿਹੜੀ ਸਰਕਾਰ ਨੇ ਵਧੀਆ ਕੰਮ ਕੀਤਾ?
ਕੰਮ ਸਰਕਾਰਾਂ ਤਾਂ ਇਹਨਾਂ ਨਾਲੋਂ ਤਾਂ ਚੰਗੇ ਹੀ ਹੈ।
ਨਹੀਂ, ਕੈਪਟਨ ਨੇ ਵਧੀਆ ਕਰਤੇ?
ਕੈਪਟਨ 5 ਸਾਲ ਪਹਿਲੇ ਚੰਗੇ ਵਧੀਆ ਕਰ ਗਿਆ, ਮਗਰੋਂ ਨਹੀਂ ਕੀਤੇ।
ਅੱਛਾ, ਉਦੋਂ ਬਾਅਦ?
ਬਸ ਨਹੀਂ ਕੀਤਾ ਉਹਨੇ।
ਉਦੋਂ ਬਾਅਦ ਨਹੀਂ ਡੱਕਾ ਕੀਤਾ?
ਛੱਡ ਗਿਆ, ਰੌਲਾ ਹੀ ਖਤਮ, ਕੁਛ ਨਹੀਂ ਕੀਤਾ ਬਸ।
ਜੀ, ਇੱਧਰ ਹੀ ਪੁੱਛ ਲੈਣਾ ਬਾਈ, ਤੁਹਾਨੂੰ ਕਿਵੇਂ ਲੱਗਦਾ?
ਸਾਨੂੰ ਤਾਂ ਸਾਰੇ ਹੀ ਚੰਗੇ ਲੱਗਦੇ ਆ। ਅੱਛਾ। ਕਰਨ ਦਾ ਕਿਸੇ ਨੇ ਕੁਛ ਹੈ ਨਹੀਂ, ਬਸ ਵੋਟਾਂ ਲੈ ਕੇ ਆਵਾਜ਼ ਦੇ ਘਰੇ ਆਪਦੇ, ਜਿੱਤ ਕੇ ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਜੀ।
ਇਹ ਤਾਂ ਵੋਟਾਂ ਲੈਣ ਤੱਕ ਹੀ ਆ।
ਅੱਛਾ।
ਮਤਲਬ ਧੱਕਾ, ਮੁੜ ਕੇ ਕੋਈ ਨਹੀਂ ਕੰਮ ਕਰਦਾ।
ਜੀ, ਹੁਣ ਕੀ ਲੱਗਦਾ ਕਿਹੜੀ ਪਾਰਟੀ ਬਾਜੀ ਮਾਰੂਗੀ?
ਕੀ ਕਹਿ ਸਕਦੇ ਹੁਣ, ਇਹ ਬੰਦੇ ਭਲੇ ਮਾਨਸ ਆ ਗੁਰਦੇਵ ਬਾਦਲ ਕੇ।
ਅੱਛਾ।
ਜਿੱਤ ਸਕਦੇ ਆ। ਦੂਜੇ ਬੰਦੇ ਬਾਹਰਲੇ ਲੈਣ ਕੇ ਤਾਰੇ ਆ, ਕੀ ਕਹਿ ਸਕਦੇ।
ਇੱਕ ਕਹਿੰਦੇ ਹੁੰਦੇ ਵੀ ਆਪਦੇ ਏਰੀਏ ਦਾ ਬੰਦਾ ਚਾਹੀਦਾ ਸਾਨੂੰ, ਏਰੀਏ ਦੇ ਲੋਕ ਮੰਗ ਕਰਦੇ ਹੁੰਦੇ ਆ ਵੀ ਇਹ ਤੁਹਾਡੇ ਏਰੀਏ ਦੇ ਆ।
ਫਰਕ ਤਾਂ ਹੈ, ਏਰੀਏ ਦੇ ਹੀ ਆ ਸਾਡੇ ਦੇ, ਫਰੀਦਕੋਟ ਜ਼ਿਲ੍ਹੇ ਦੇ ਹੀ ਆ। ਨਾਲੇ ਦੋਹਤਾ ਵੀ ਆ ਤੇ ਉਹ ਵੀ ਨੇੜੇ ਇੱਥੋਂ ਹੈਗੇ, ਧਰਮਕੋਟ ਦੇ ਤਾਂ ਹੈਗੇ।
ਵੀ ਪਰਿਵਾਰ ਮਿਲਣਸਾਰ ਆ?
ਹਾਂ, ਬਹੁਤ ਵਧੀਆ ਪਰਿਵਾਰ ਆ, ਪਹਿਲਾਂ ਤੋਂ ਹੀ ਉਹਨਾਂ ਦਾ ਪਿਓ ਉਹਦਾ ਵਧੀਆ।
ਬਾਪੂ, ਤੁਹਾਨੂੰ ਕਿਵੇਂ ਲੱਗਦਾ ਐਤਕੀ?
ਬਸ ਠੀਕ ਆ, ਸਾਰੇ ਇੱਕੋ ਹੀ ਪਾਰਟੀ ਆ ਜਿੰਨੇ ਬੈਠੇ ਆ।
ਅੱਛਾ।
ਕਿਸੇ ਨੂੰ ਨਾ ਨਿੰਦਣ ਨਾ ਕਰਨ, ਵੋਟ ਆਪਦੀ ਮਰਜ਼ੀ ਨਾਲ ਪਾਉਣੀ ਆ ਇੱਥੇ ਕਿੱਥੇ ਮਰਜ਼ੀ।
ਦੱਸਦੇ ਨਹੀਂਗੇ?
ਨਾ।
ਅੱਛਾ, ਜੇ ਦੱਸ ਫਿਰ ਬਾਅਦ ਚ ਦੱਸ ਦੋਗੇ, ਜਦੋਂ ਜਿੱਤ ਗਿਆ ਕਹਦੋਗੇ ਤੈਨੂੰ ਪਾਈ ਸੀ?
ਉਹ ਵੋਟਾਂ ਵਾਲੇ ਦਿਨ ਵੇਖਾਂਗੇ ਉਹ।
ਨਹੀਂ, ਜਦੋਂ ਜਿੱਤ ਗਿਆ ਕਦੋਂ?
ਨਹੀਂ ਦੱਸਦੇ, ਵੋਟਾਂ ਵਾਲੇ ਦਿਨ ਦੱਸਾਂਗੇ ਵੀ ਇਹਨੂੰ ਪਾਉਣੀ ਆ।
ਅੱਛਾ, ਚਲੋ ਬਾਪੂ, ਤੁਹਾਨੂੰ?
ਵੋਟ ਤਾਂ ਆਪੋ ਆਪਣੀ ਮਰਜ਼ੀ ਨਾਲ ਪਾਉਣੀ ਕਿ ਨਹੀਂ ਸਾਰਿਆਂ ਨੇ, ਕੋਈ ਕਿਸੇ ਦੇ ਆਖੇ ਨਹੀਂ ਪਾਉਂਦਾ। ਹਾਂ। ਹੁਣ ਲੀਡਰ ਜਿਹੜੇ ਆਉਂਦੇ ਆ, ਆਪੋ ਆਪਣਾ ਮਤਲਬ ਕੱਢ ਕੇ ਤੁਰੇ ਜਾਂਦੇ ਆ।
ਜੀ।
ਬਾਕੀ ਹਜੇ ਜਿੰਨੇ ਜਿੰਨੇ ਬੰਦੇ ਖੜੇ ਨਹੀਂ ਸਾਰੇ, ਕਦੋਂ ਸਾਰੇ ਬੰਦੇ ਖੜਨਗੇ ਫਿਰ ਪਤਾ ਲੱਗੂ।
ਜੀ।
ਕਿ ਨਹੀਂ?
ਨਹੀਂ ਬਾਬੂ, ਭਗਵੰਤ ਮਾਨ ਦੇ ਕੰਮ ਤੋਂ ਖੁਸ਼ ਹੋ ਤੁਸੀਂ?
ਕੰਮ ਤਾਂ ਜਿੰਨੇ ਹੁੰਦੇ ਉਹ ਵੀ ਕਰੀ ਜਾਂਦੇ ਆ। ਹਰ ਇੱਕ ਸਰਕਾਰ ਜਿੰਨੇ ਬਹੁਤ ਹਰ ਇੱਕ ਚਾਹੁੰਦੀ ਆ, ਹਰ ਇੱਕ ਮੈਂ ਆਪਦੀ ਵਡਿਆਈ ਕਰਾਂ, ਕੰਮ ਕਰਾਂ, ਕਿ ਨਹੀਂ?
ਕਹਿੰਦੇ ਵੀ ਜ਼ਿਆਦਾ ਕੰਮ ਡਿਵੈਲਪਮੈਂਟ ਹੋਈ ਆ ਜਾਣੀ ਕਿ ਅਕਾਲੀਆਂ ਦੇ ਰਾਜ 'ਚ, ਉਦੋਂ ਬਾਅਦ ਜਾਣੀ ਕਿ ਜਿਹੜੀ ਡਿਵੈਲਪਮੈਂਟ ਘਟ ਗਈ, ਇਹ ਗੱਲ ਸੱਚ ਹੈ ਜਾਂ ਕਿਵੇਂ ਆ?
ਨਹੀਂ, ਕਾਂਗਰਸ ਅਕਾਲੀ ਦੋਵੇਂ ਕਰੀ ਗਏ ਡਿਵੈਲਪਮੈਂਟ ਜਿੰਨੇ ਕਿ ਤੋਂ ਹੁੰਦੀ ਹੁੰਦੀ ਹੁੰਦੀ। ਇੱਕ ਤਾਂ ਕਿਵੇਂ ਆਪਾਂ ਗੱਲ ਕਰਦੇ ਹਾਂ, ਕੈਬਨਿਟ ਮੰਤਰੀ ਹੈ, ਇੱਕ ਐਮਐਲਏ ਹੈ। ਐਮਐਲਏ ਨੇ ਆਪਦੇ ਪਾਵਰ ਦੀ ਕਰਨੀ ਹੈ, ਜਿਹੜਾ ਵੱਡਾ ਉਹਨੇ ਹੁਣ ਸਾਡੇ ਅਨਮੋਲ ਹੈ ਆਮ ਆਦਮੀ ਪਾਰਟੀ, ਇਹਨੇ ਉਸ ਹਿਸਾਬ ਨਾਲ ਕਰਨੇ ਕਿ ਨਹੀਂ ਹੋ ਸਕਦਾ। ਹੁਣ ਇਹ ਵੀ ਪਿੰਡਾਂ 'ਚ ਸ਼ੈੱਡ should ਬਣਾਈ ਜਾਂਦਾ।
ਮੁਲਕ ਆਇਆ ਪਿੰਡਾਂ 'ਚ ਆਇਆ ਤੁਹਾਡੇ? ਕਿਵੇਂ ਆਏ ਨੀ?
2-3 ਸਾਲਾਂ 'ਚ ਦਰਸ਼ਨ ਹੀ ਨਹੀਂ ਪਾਏ ਅਸੀਂ ਤਾਂ।
ਅੱਛਾ, ਨਹੀਂ ਉਹ ਜਾਣਦੇ ਮੁਲਕ ਨੂੰ?
ਜਾਣਦੇ ਹੀ ਜ਼ਰੂਰ, ਨਹੀਂ ਵੇਖੀ ਕਿਹੜਾ, ਉਹ ਪਹਿਲਾਂ ਆਉਂਦਾ ਹੁੰਦਾ ਸੀ ਜੋ ਵੋਟਾਂ ਲੈਣੀਆਂ ਸੀ, ਉਦੋਂ ਮੁੜ ਕੇ ਤਾਂ ਵੇਖਿਆ ਨਹੀਂ, ਪਤਾ ਨਹੀਂ ਕਿੱਥੇ ਵੜ ਗਿਆ।
ਧੰਨਵਾਦ ਦੌਰਾ ਕਰਨੇ ਆ ਕਦੇ?
ਨਾ ਨਾ ਜੀ। ਧੰਨਵਾਦ ਕਾਹਦਾ, ਵੋਟਾਂ ਨੂੰ ਹੁਣ ਆਊਗਾ।
ਹੁਣ ਪਿੰਡਾਂ ਦੇ ਵਿੱਚ ਜਾਣੀ ਕਿ ਉਹ ਆ ਰਹੇ ਆ, ਜਾਣੀ ਕਿ ਵੋਟਾਂ ਲੈਣ, ਹੁਣ ਫਿਰ ਸਵਾਲ ਜਵਾਬ ਕਰੋਗੇ?
ਦੇ ਨਾਲ ਹੁਣ ਆਉਂਦਾ, ਵੋਟਾਂ ਨੂੰ ਕਹਿਣ ਆਉਂਦਾ ਧਰਮਜੀਤ, ਉਹ ਕਰਮਜੀਤ ਦੇ ਨਾਲ।
ਅੱਛਾ।
ਉਹ ਨਹੀਂ ਆਇਆ ਹੈਗਾ ਕਿਤੇ।
ਅੱਛਾ, ਉਹਨਾਂ ਦੇ ਨਾਲ ਹੀ ਆਊਗਾ?
ਹਾਂ, ਉਹਨਾਂ ਦੇ ਨਾਲ।
ਹੁਣ ਕਰਮਜੀਤ ਜਾਣੀ ਕਿ ਦੌਰਾ ਕਰਕੇ ਤੁਹਾਡੇ?
ਹਾਂ, ਆਇਆ ਸੀ ਇੱਕ ਦਿਨ ਇੱਥੇ ਪਿੰਡ 'ਚ।
ਅੱਛਾ, ਕੋਈ ਵਿਰੋਧ ਹੋਇਆ ਪਿੰਡ 'ਚ?
ਨਹੀਂ, ਪਿੰਡ 'ਚ ਨਹੀਂ ਵਿਰੋਧ ਆਇਆ, ਹਨੇਰੇ ਆਇਆ ਰਾਤ ਨੂੰ।
ਸਾਡਾ ਪਿੰਡ ਨਹੀਂ ਕਿਸੇ ਦਾ ਵਿਰੋਧ ਕਰਦਾ। ਸਾਡਾ ਪਿੰਡ ਕਿਸੇ ਦਾ ਵੀ ਕੋਈ ਵਿਰੋਧ ਨਹੀਂ ਕਰਦਾ।
ਕੋਈ ਤੁਰਿਆ ਆਵੇ, ਕੋਈ ਤੁਰਿਆ।
ਜੋ ਵੀ ਆਵੇ ਸੋ ਰਾਜੀ ਜਾਵੇ। ਜਾਣੀ ਕਿ ਵੀ ਹਰੇਕ ਨੇ ਆਪਦੀ ਮੱਤ ਨਾਲ ਵੋਟ ਪਾਉਣੀ ਹੈ। ਸਾਰੇ ਚੰਗੇ ਆ ਤੇ ਸਾਰੇ ਹੀ ਮੰਦੇ ਆ, ਜਿਹਨੂੰ ਕਹਿ ਦਈਏ ਪੰਜਾਬੀ 'ਚ ਵੀ ਸਾਡਾ ਪਿੰਡ ਕਿਸੇ ਦਾ ਵਿਰੋਧ ਨਹੀਂ ਕਰਦਾ।
ਵਿਰੋਧ ਨਹੀਂ ਕਰਦਾ।
ਜਿਹਨੇ ਆਪਦੀ ਮੱਤ ਨਾਲ ਵੋਟ ਪਾਉਣੀ ਆ, ਜੇ ਮੈਨੂੰ ਤੂੰ ਚੰਗਾ ਲੱਗਾ ਤੈਨੂੰ ਪਾਉਂਗਾ, ਜੇ ਬਾਈ ਚੰਗਾ ਲੱਗਾ ਬਾਈ ਨੂੰ ਪਾਉਂਗਾ, ਬਸ ਇੱਕ ਹੀ ਗੱਲ ਆ।
ਇੱਕ ਐਂ ਦੱਸੋ ਵੀ ਪਿੰਡ ਦੇ ਵਿੱਚ ਆਮ ਤੌਰ ਤੇ ਤੁਸੀਂ ਤੁਹਾਡੇ ਸਾਰੇ ਪਾਰਟੀਆਂ ਦੇ ਜਾਣੀ ਕਿ ਇੱਥੋਂ ਲੀਡਰ ਉੱਠਦੇ ਆ, ਪਹਿਲਾਂ ਕੁਝ ਕਮਜ਼ੋਰ ਜਿਹਾ ਹੁੰਦਾ, ਜਦੋਂ ਸਿਆਸਤ ਦੇ ਵਿੱਚ ਜਾ ਵੜਦਾ ਉਦੋਂ ਕਹਿੰਦੇ ਜੀ ਪਹਿਲਾਂ ਤਾਂ ਇਹਦੇ ਕੋਲ 4 ਕਿੱਲੇ ਸੀ, ਉਹ ਜਦੋਂ ਸਿਆਸਤ ਦੇ ਵਿੱਚ ਆ ਗਿਆ ਇਹ 100 ਕਿੱਲਾ ਪੈਲੀ ਬਣਾ। ਕੋਈ ਇਹੋ ਜਿਹਾ ਕੁਝ ਹੈ ਤੁਹਾਡੇ ਪਿੰਡ ਦੇ ਵਿੱਚ?
ਸਾਰੇ ਬਣਾਈ ਜਾਂਦੇ।
ਸਾਡੇ ਤਾਂ ਜੀ ਸਰਦਾਰ ਨਛੱਤਰ ਸਿੰਘ ਬਰਾੜ ਸੀਗੇ ਤੇ ਵਿਚਾਰੇ ਨੇ ਆਪਦਾ ਗਵਾਇਆ ਹੀ ਹੈ।
ਅੱਛਾ।
ਸਾਡੇ ਪਿੰਡ ਤਾਂ ਨਹੀਂ ਕਿਸੇ ਨੇ ਬਣਾਇਆ, ਮੈਂ ਕਹਿ ਦਈਏ। ਹਾਂ, ਉਹਨੇ ਤਾਂ ਆਪਦਾ ਗਵਾਇਆ ਹੀ ਆ ਲੋਕਾਂ ਦੀ ਸੇਵਾ 'ਚ।
ਅੱਛਾ।
ਨਹੀਂ ਉਹਨੇ ਕੁਛ ਬਣਾਇਆ ਗਾ। ਹੋਰ ਕੋਈ ਏਡਾ ਵੱਡਾ ਲੀਡਰ ਉਦੋਂ ਬਾਅਦ ਉੱਠੇ ਨੇ ਸਰਦਾਰ, ਪਹਿਲਾਂ ਸਰਦਾਰ ਦੂਜਾ ਸੀਗੇ ਦਲਬਾਗ ਸਿੰਘ, ਉਹਨੇ ਵੀ ਵਿਚਾਰੇ ਨੇ ਆਪਦਾ ਗਵਾਇਆ ਹੀ ਆ, ਕੁਛ ਬਣਾਇਆ ਨਹੀਂ।
ਅੱਛਾ।
ਜਾਣੀ ਕਿ ਵੀ ਦਰਵੇਸ਼ ਬੰਦੇ ਹੀ ਉੱਠੇ ਸਾਡੇ ਪਿੰਡ ਦਾ, ਜਿੰਨੇ ਵੀ ਉੱਠੇ ਆ ਸਿਆਸਤਦਾਨ, ਕੋਈ ਜਾਣੀ ਕਿ ਅੱਗ ਲੱਗੜਾ ਉੱਠਿਆ ਹੀ ਨਹੀਂ ਗਾ ਜਿਹਨੂੰ ਕਹਿ ਦਈਏ ਆਪਾਂ।
ਅੱਛਾ।
ਲੀਡਰ ਮੈਂ ਕੋ ਮਰਜ਼ੀ ਬਣਾਈ ਜਾਣਾ।
ਕੁਛ ਬਣਾਈ ਜਾਣ, ਸਾਡੇ ਪਿੰਡ ਦੇ ਬੰਦੇ ਨਹੀਂ।
ਪੰਚਾਇਤ ਮੈਂਬਰ ਹੋ ਤੁਸੀਂ?
ਨਹੀਂ, ਹੁਣ ਨਹੀਂ।
ਸਾਬਕਾ ਹੋ। ਉਦੋਂ ਕੰਮ ਕਿਵੇਂ ਹੁੰਦੇ ਤੁਹਾਡੇ?
ਕੰਮ ਕੀਤੇ ਜਿੰਨੇ ਕੁ ਹੋਏ ਜੀ ਸਾਡੇ।
ਨਹੀਂ, ਕਿਹੜੀ ਸਰਕਾਰ ਨਾਲ ਤੁਸੀਂ ਜੁੜੇ ਹੋਏ ਸੀ?
ਅਕਾਲੀਆਂ ਨਾਲ।
ਅਕਾਲੀਆਂ ਨਾਲ ਜੁੜੇ ਸੀ? ਅਕਾਲੀਆਂ 'ਚ ਬਹੁਤ ਕੰਮ ਹੋਏ?
ਹਾਂ।
ਉਹ ਤਾਂ ਕਹਿੰਦੇ ਅਕਾਲੀਆਂ ਨੇ ਕੰਮ ਹੀ ਨਹੀਂ ਕਰੇ, ਵਿਰੋਧੀ ਤਾਂ ਕਹਿੰਦੇ।
ਵਿਰੋਧੀਆਂ ਨੇ ਤਾਂ ਕਹਿਣਾ ਹੀ ਹੁੰਦਾ ਹਰੇਕ ਨੇ। ਕੰਮ ਹੋਏ, ਅਸੀਂ ਆਪ ਕਰਾਏ ਆ।
ਨਹੀਂ, ਗੁਰਦੇਵ ਬਾਦਲ ਦਾ ਜਿਹੜਾ ਪਰਿਵਾਰ ਆ ਇੱਥੇ ਤੁਹਾਡੇ ਨਾਲ ਚੰਗੀ ਤਰ੍ਹਾਂ ਜੁੜਿਆ, ਚੰਗੀ ਤਰ੍ਹਾਂ ਤੁਹਾਡੀ ਗੱਲ ਮੰਨਦੇ ਪੂਰੀ?
ਜਾਣਦੇ ਆ ਚੰਗੀ ਤਰ੍ਹਾਂ, ਆਉਣੇ ਜਾਂਦੇ ਆ।
ਐਤਕੀ ਫਿਰ ਉਹਨਾਂ ਨੇ ਜਾਣੀ ਕਿ ਦੋਹਤਾ ਉੱਠ ਖੜਾ, ਕਿਵੇਂ ਬਾਜੀ ਮਾਰੂਗਾ?
ਵੇਖੋ ਤਾਂ ਉਹਦੇ ਕਰਮ ਦੱਸਣਗੇ, ਆਪਾਂ ਕੀ ਕਹਿ ਸਕਦੇ ਆ।
ਨਹੀਂ ਨਹੀਂ, ਤੁਸੀਂ ਕਹਿੰਦੇ ਹੋ ਵੀ ਅਸੀਂ ਅਕਾਲੀ ਪਾਰਟੀ ਨਾਲ ਜੁੜੇ ਹੋਏ ਹੋ, ਇੰਨਾ ਤਾਂ ਪਤਾ ਹੁੰਦਾ ਵੀ ਉਹਨਾਂ ਨੇ ਕਿੰਨੀ ਕੁ ਵੋਟ ਆ ਇੱਥੋਂ ਪਿੰਡ ਦੀ।
ਇੱਥੇ ਵੋਟਾਂ ਵਾਟਾਂ ਦਾ ਹਜੇ ਬਾਈ ਕੋਈ ਪਤਾ ਨਹੀਂ ਲੱਗਣਾ।
ਕੀ ਲੱਗਦਾ, ਮੋਦੀ ਮਾਰੂਗਾ ਬਾਜੀ ਫਿਰ?
ਹਾਂਜੀ, ਮੋਦੀ ਨੂੰ ਪਾ ਵੋਟਾਂ, 2000 ਰੁਪਏ ਸਾਨੂੰ ਦਿੰਦਾ ਕਿਸਾਨਾਂ ਨੂੰ ਉਹ।
ਅੱਛਾ।
ਹਾਂਜੀ।
ਤੇ ਉਹ ਤਾਂ ਕਹਿੰਦੇ ਕਿਸਾਨਾਂ ਦੇ ਬੰਬ ਸਿੱਟੀ ਜਾਂਦਾ, ਤੂੰ ਕਹਿੰਦਾ।
ਸਿੱਟ ਲੈਣ ਦੇ, ਕੋਈ ਗੱਲ ਨਹੀਂ।
ਅੱਛਾ।
ਮਰ ਜਾਣ ਤੇ ਕੁਛ ਨਹੀਂ ਹੁੰਦਾ।
ਨਹੀਂ, ਨਾਲੇ ਉਹ ਕਹਿੰਦੇ ਕਿੱਲਾਂ ਵਿਛਾਈਆਂ ਪਈਆਂ।
ਉਹ ਨਹੀਂ ਪਤਾ ਸਾਨੂੰ ਜੀ।
ਹੈਂ?
ਨਹੀਂ ਪਤਾ ਨਹੀਂ।
ਤੁਸੀਂ ਕਿਸਾਨ ਹੋ?
ਹਾਂਜੀ।
ਉਹ ਤਾਂ ਕਹਿੰਦੇ ਕਿਸਾਨਾਂ ਦੇ ਜਾਣੀ ਕਿ ਵਿਰੋਧੀ ਹੈ ਪਾਰਟੀ ਜਿਹੜੀ ਆਈ ਹੈ।
ਕੋਈ ਅੱਜ ਕੱਲ੍ਹ ਆਏ ਸਾਰੇ ਕਹਿੰਦੇ ਜੀ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਠੀਕ ਹੈ ਨਾ? ਠੀਕ ਹੈ ਨਾ? ਇਹ ਤਾਂ
2000 ਤੋਂ ਬਿਨਾਂ ਹੋਰ ਮੋਦੀ ਨੇ ਕੀ ਚੰਗਾ ਕੰਮ ਕੀਤਾ?
ਯਾਰ, ਕਰੀ ਜਾਂਦਾ ਕੰਮ।
ਨਹੀਂ ਨਹੀਂ, ਉਹ ਕਹਿੰਦੇ ਵੀ ਅਡਾਨੀਆਂ ਅੰਬਾਨੀਆਂ ਦੀ ਸਰਕਾਰ ਹੈ, ਸਾਰਾ ਕੁਝ ਇਹਨੇ ਪ੍ਰਾਈਵੇਟ ਕਰ ਦੇਣਾ, ਜਾਣੀ ਕਿ ਹਵਾਈ ਅੱਡੇ ਇਹ ਵੇਚ ਕੇ ਖਾ ਗਿਆ, ਟ੍ਰੇਨਾਂ ਇਹ ਵੇਚ ਕੇ ਖਾ ਗਿਆ। ਮੋਦੀ ਨੂੰ ਚੰਗਾ ਕਿਵੇਂ ਕਹਿੰਦੇ ਤੁਸੀਂ?
ਕਹਿੰਦੇ ਹੁੰਦੇ ਲੋਕ ਸਾਰੇ, ਕੋਈ ਚੰਗਾ ਕਿਸੇ ਨੂੰ ਕੋਈ ਨਹੀਂ ਕਹਿੰਦਾ, ਸਾਰੀਆਂ ਪਾਰਟੀਆਂ ਕੋਈ ਕੁਛ ਕਹੀ ਜਾਂਦਾ, ਕੁਛ ਕਹੀ ਜਾਂਦਾ।
ਅੱਛਾ।
ਹਾਂਜੀ।
ਤੁਹਾਨੂੰ ਤਾਂ ਮੋਦੀ ਚੰਗਾ ਲੱਗਦਾ?
ਹਾਂਜੀ ਹਾਂਜੀ।
ਪੰਜਾਬ ਦਾ ਕੋਈ ਲੀਡਰ ਨਹੀਂ ਚੰਗਾ ਲੱਗਿਆ?
ਨਾ ਜੀ।
ਵੀ ਤੁਸੀਂ ਕਹਿੰਦੇ ਵੀ ਐਤਕੀ ਮੋਦੀ ਬਾਜੀ ਮਾਰੂਗਾ?
ਮਾਰ ਜੂ ਪੱਕਾ।
ਵਿਰੋਧੀ ਤਾਂ ਕਹਿੰਦੇ ਐਤਕੀ ਜਿੱਤਣ ਨਹੀਂ ਦੇਣਾ ਕੁਛ ਹੋਏ, ਸਾਰੀਆਂ ਪਾਰਟੀਆਂ ਰਲ ਗਈਆਂ।
ਦੇਖੋ ਜੀ, ਪਾਰਟੀਆਂ ਕਹੀ ਜਾਂਦੀਆਂ, ਸਾਡੇ ਤਾਂ ਕੋਈ ਜਿੱਤ ਜੇ ਕਿ ਨਹੀਂ, ਠੀਕ ਹੈ ਨਾ? ਤੇ ਆਪ ਸਭ ਜੇ ਤਾਂ ਵੋਟ ਅੱਗੇ ਪਾਉਣੇ, ਮੋਦੀ ਨੂੰ ਪਾਉਣੇ ਪਹਿਲਾਂ ਵੀ।
ਜੀ, ਮੇਰੇ ਹਿਸਾਬ ਨਾਲ ਪਿੰਡ 'ਚ ਪਹਿਲਾ ਬੰਦਾ ਹੋਵੇਗਾ ਜਿਹੜਾ ਕਹਿੰਦਾ ਕੋਈ ਕਿਸਾਨ ਵੀ ਮੈਂ ਮੋਦੀ ਨੂੰ ਪਾਉਣਾ। ਨਹੀਂ, ਆਮ ਤਾਂ ਸਾਰੇ ਕਿਸਾਨ ਬੈਠੇ ਆ, ਇਹ ਤਾਂ ਵਿਰੋਧੀ ਆ।
ਪਤਾ ਨਹੀਂ ਕੁਛ ਹੋਵੇ ਜੀ।
ਆਪਾਂ ਪੁੱਛ ਰਹੇ ਬਾਪੂ, ਕਹਿੰਦਾ ਮੋਦੀ ਨੂੰ ਵੋਟ ਪਾਉਣੀ ਐਤਕੀ?
ਨਾ ਜੀ।
ਤੁਸੀਂ ਬਾਈ ਜੀ?
ਨਹੀਂ ਭਰਾ ਵਾਸਤੇ।
ਇਹਦਾ ਸਾਰੇ ਇਹਨੂੰ ਪੁੱਛਣਾ ਪਿਆ ਜਿਹੜਾ।
ਪਾਉਣੀ ਨਹੀਂ ਪਾਉਣੀ।
ਲੈ ਇਹਦਾ ਸਿਰ ਮਾਰੀ ਜਾਂਦਾ। ਮੇਰੇ ਸਾਹਮਣੇ ਇਹ ਇਕੱਲਾ ਹੀ ਹੈ ਮੋਦੀ। ਉਹ ਤਾਂ ਕਹਿੰਦਾ ਮੋਦੀ ਨੇ ਕੰਮ ਹੀ ਬਹੁਤ ਕਰਿਆ, ਤੂੰ ਕਹਿੰਦਾ
ਪਾਈ ਯਾਰ ਪਾਉਣੀ ਕਰੇ ਹੋਣਗੇ।
ਅੱਛਾ।
ਇਹ ਵੋਟ ਹੀ ਨਹੀਂ ਪਾਉਣੀ ਮੋਦੀ ਨੂੰ।
ਉਹ ਤਾਂ ਕਹਿੰਦਾ 2000 ਰੁਪਏ ਸਾਨੂੰ ਦਿੱਤਾ।
ਦਿੰਦਾ ਹੋਊਗਾ।
ਤੁਹਾਨੂੰ ਆਇਆ?
ਨਾ।